ਇਸ ਵਕਤ ਆਪਾਂ ਖੜੇ ਹਾਂ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਵਿਧਾਨ ਸਭਾ ਹਲਕਾ Majitha ਦੇ ਵਿੱਚ।
ਪਾਰਟੀ ਦੇ ਮੂੰਹ ਨੂੰ ਵੋਟ ਨਹੀਂ ਪੈਣੀ, ਕੈਂਡੀਡੇਟ ਦੇ ਮੂੰਹ ਨੂੰ ਵੋਟ ਪਊਗੀ।
ਵੋਟ ਉੱਥੇ ਹੀ ਪਾਵਾਂਗੇ ਜਿੱਥੇ ਸਾਡਾ ਮਨ ਆ, ਬਾਕੀ ਇਹ ਪਰ ਬਾਅਦ ਵਿੱਚ ਸੁਣਦੇ ਨਹੀਂਗੇ।
ਹਲਕੇ ਮਜੀਠੇ ਦਾ ਜੋ ਪੰਜਾਬ ਦਾ ਜੇ ਸੋਚਿਆ ਕਿਸੇ ਤਾਂ ਉਹ ਅਕਾਲੀ ਸਰਕਾਰ ਨੇ ਸੋਚਿਆ।
ਪੰਜਾਬ ਵਿਹਲਾ ਹੋ ਗਿਆ, ਨਸ਼ਾ ਬਹੁਤ ਆ।
ਕਿਸਾਨਾਂ ਨੂੰ ਕੁੱਟ ਕੁੱਟ ਇਹਨਾਂ ਮਰਵਾਤਾ ਉਧਰ ਹਰਿਆਣੇ ਜਾ ਕੇ। ਇਹ ਭਗਵੰਤ ਮਾਨ ਦੀਆਂ ਮਿਹਰਬਾਨੀਆਂ ਹੋਈਆਂ।
ਇੱਕ ਵੀ ਇੱਥੇ ਨੌਜਵਾਨ, ਸਾਰੇ ਨੌਜਵਾਨ ਬਾਹਰ ਚਲ ਗਏ, ਸਿਰਫ ਬਜ਼ੁਰਗ ਹੀ ਰਹਿ ਗਏ ਇੱਥੇ।
ਇਹਦਾ ਬੇੜਾ ਗਰਕ ਕਰਤਾ ਭਗਵੰਤ ਮਾਨ ਨੇ, ਜਿਉਂਦਾ ਬਣ ਗਿਆ।
ਮਜੀਠੇ ਦੇ ਦੱਸ ਦੇ ਕੋਈ ਬਾਂਹ ਖੜੀ ਕਰਕੇ ਕਿ ਮਜੀਠੇ ਦੀ ਨੌਕਰੀ ਨਵੀਂ ਸਰਕਾਰ 'ਚ ਮਿਲ ਗਈ ਹੈ।
ਇਸ ਵਕਤ ਆਪਾਂ ਖੜੇ ਹਾਂ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਵਿਧਾਨ ਸਭਾ ਹਲਕਾ Majitha ਦੇ ਵਿੱਚ। Majitha ਹਮੇਸ਼ਾ ਹੀ ਸੁਰਖੀਆਂ 'ਚ ਰਿਹਾ, ਚਾਹੇ ਉਹ ਵਿਧਾਨ ਸਭਾ ਦੀਆਂ ਚੋਣਾਂ ਹੋਣ, ਚਾਹੇ ਉਹ ਲੋਕ ਸਭਾ ਦੀਆਂ ਚੋਣਾਂ ਹੋਣ, ਇਹ ਹਮੇਸ਼ਾ ਸੁਰਖੀਆਂ ਤੇ ਰਹਿੰਦਾ ਹੈ। ਕਿਉਂ? ਕਿਉਂਕਿ ਜਿਹੜੇ ਇੱਥੋਂ ਦੇ ਐਮ ਐਲ ਏ ਨੇ, ਜਿਹੜੇ ਇੱਥੋਂ ਦੇ ਵਿਧਾਇਕ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਵੱਡੇ ਬੁਲਾਰੇ ਤੇ ਬਹੁਤ ਹੀ ਸੀਨੀਅਰ ਆਗੂ ਨੇ ਬਿਕਰਮ ਮਜੀਠੀਆ, ਜਿਹਦੇ ਕਾਰਨ ਲੋਕ ਉਹਨਾਂ ਨੂੰ ਪਸੰਦ ਵੀ ਕਰਦੇ ਨੇ ਤੇ ਇਹ Majitha ਹਲਕਾ ਉਹਨਾਂ ਦੇ ਕਾਰਨ ਹੀ ਹਮੇਸ਼ਾ ਸੁਰਖੀਆਂ 'ਚ ਰਹਿੰਦਾ ਹੈ, ਕਿਉਂਕਿ ਇੱਥੇ ਜਦੋਂ ਵੀ ਜੇ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਹੋਵੇ ਜਾਂ ਸ਼ੁਰੂ ਪਹਿਲਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਭਾਜਪਾ ਦਾ ਕੈਂਡੀਡੇਟ ਹੋਵੇ, ਉਸ ਨੂੰ ਹਮੇਸ਼ਾ ਜਿੱਤ ਮਜੀਠੇ ਹਲਕੇ 'ਚੋਂ ਹੀ ਬਕਾਇਦਾ ਮਿਲਦੀ ਰਹੀ ਹੈ। ਤੇ ਅੱਜ ਉਸੇ ਹਲਕੇ ਦੇ ਵਿੱਚ ਆਪਾਂ ਖੜੇ ਹਾਂ। ਲੋਕਾਂ ਦੇ ਨਾਲ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਆਵਾਮ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦਾ ਉਹਨਾਂ ਦਾ ਝੁਕਾਅ ਆ ਇਸ ਵੇਲੇ ਚੋਣਾਂ ਨੂੰ ਵੇਖਦੇ ਹੋਏ। ਦੱਸਿਆ ਜਾਂਦਾ ਹੈ ਕਿ ਇਸ ਪਿੰਡ, ਇਸ ਹਲਕੇ ਦੇ ਤਕਰੀਬਨ ਸੌ ਤੋਂ ਉੱਤੇ ਪਿੰਡ ਹਨ ਤੇ ਕਾਫੀ ਵੱਡੀ ਵੋਟ ਵੀ ਇਸ ਹਲਕੇ ਦੇ ਵਿੱਚ ਹੈਗੀ ਹੈ। ਇੱਥੋਂ ਦੇ ਲੋਕ ਸਭਾ ਜਿਹੜੇ ਕੈਂਡੀਡੇਟ ਖੜੇ ਹਨ, ਸ਼੍ਰੋਮਣੀ ਅਕਾਲੀ ਦਲ ਤੋਂ ਅਨਿਲ ਜੋਸ਼ੀ ਖੜੇ ਨੇ, ਬੀਜੇਪੀ ਤੋਂ ਤਰਨਜੀਤ ਸਿੰਘ ਸੰਧੂ ਖਲੋਤੇ ਨੇ ਤੇ ਕਾਂਗਰਸ ਤੋਂ ਜਿਹੜੇ ਔਜਲਾ ਜੀ ਖਲੋਤੇ ਨੇ ਤੇ ਆਮ ਆਦਮੀ ਪਾਰਟੀ ਤੋਂ ਕੁਲਦੀਪ ਸਿੰਘ ਧਾਰੀਵਾਲ ਖਲੋਤੇ ਨੇ। ਇਹ ਚਾਰਾਂ ਦੇ ਇਸ ਵੇਲੇ ਟੱਕਰ ਹੈ। ਆਪਾਂ ਇਸ ਵੇਲੇ ਲੋਕਾਂ ਦੀ, ਆਵਾਮ ਦੀ ਆਵਾਜ਼ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਲੋਕ ਕਿਸ ਤਰ੍ਹਾਂ ਵੇਖਦੇ ਪਏ ਨੇ ਇਹ ਚੋਣਾਂ ਨੂੰ। ਕੀ ਨਾਮ ਜੀ?
ਮੇਰਾ ਨਾਮ ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ, ਚੋਣਾਂ ਆ ਗਈਆਂ ਤੇ ਕਿਸ ਤਰ੍ਹਾਂ ਦੀ ਪਾਰਟੀ ਨੂੰ ਤੁਸੀਂ ਨੂੰ ਚੋਣ ਵੋਟ ਪਾਓਗੇ ਜਾਂ ਕੈਂਡੀਡੇਟ ਨੂੰ?
ਵੇਖੋ ਜੀ, ਪਾਰਟੀ ਦੀ ਜਿਹੜੀ ਵੋਟ ਆ ਨਾ, ਐਤਕੀ ਪਾਰਟੀ ਦੇ ਮੂੰਹ ਨੂੰ ਵੋਟ ਨਹੀਂ ਪੈਣੀ, ਕੈਂਡੀਡੇਟ ਦੇ ਮੂੰਹ ਨੂੰ ਵੋਟ ਪਊਗੀ। ਜਿਹੜਾ ਕੈਂਡੀਡੇਟ ਚੰਗਾ ਹੋਊਗਾ। ਪਬਲਿਕ ਬਹੁਤ ਸਿਆਣੀ ਹੋ ਗਈ ਜੋ, ਜਿੱਦਾਂ ਦੇ ਅੱਗੇ ਲੀਡਰ ਸੀ ਨਾ, ਉਹਦੇ ਨਾਲੋਂ ਜ਼ਿਆਦਾ ਪਬਲਿਕ ਸਿਆਣੀ ਹੋ ਗਈ ਆ। ਅਤੇ ਇਹ ਟਾਈਮ ਵੋਟ ਤੇ ਉਹਨੂੰ ਪੈਣੀ ਜੋ ਯੂਥ ਦੀ, ਜਿਹਨੇ ਚੰਗੇ ਕੰਮ ਕੀਤੇ ਆ ਅਤੇ ਜਿਹਨੇ ਅਗਾੜੀ ਕਰਾਉਣੇ ਆ। ਅਤੇ ਬਾਕੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਜੋ।
ਤੁਸੀਂ ਜਿਹੜੇ ਤੁਹਾਡੇ ਕੋਲ ਕੈਂਡੀਡੇਟ ਆਣਗੇ, ਹੁਣ ਆਉਣਾ ਸ਼ੁਰੂ ਹੋ ਜਾਏ, ਠੀਕ ਹੈ, ਤੁਹਾਡੇ ਕੋਲ ਆਣ ਕੇ ਵੋਟ ਵੀ ਮੰਗਣਗੇ, ਸਭ ਕੁਝ ਕਰਨਗੇ, ਉਹਨਾਂ ਕੋਲੋਂ ਕੀ ਆਪਣੇ ਮੁੱਦੇ ਰੱਖੋਗੇ?
ਆਪਣਾ ਮੁੱਦਾ ਇਹ ਹੈ ਜੀ, ਬੇਰੁਜ਼ਗਾਰੀ, ਸਭ ਤੋਂ ਜ਼ਿਆਦਾ ਬੇਰੁਜ਼ਗਾਰੀ ਆ ਇੰਡੀਆ 'ਚ।
ਪਰ ਤੁਹਾਡੀ ਇੱਥੇ ਜਿਹੜੀ ਸਰਕਾਰ ਆ, ਉਹ ਪੰਜਾਬ ਸਰਕਾਰ ਕਹਿ ਰਹੀ ਆਪਾਂ ਬਹੁਤ ਜ਼ਿਆਦਾ ਲੋਕਾਂ ਨੂੰ ਨੌਕਰੀਆਂ ਦਿੱਤੀਆਂ, ਪਰ ਜਿੱਦੇ ਕੋਲ ਵੀ ਜਾਂਦੇ ਹੋ ਬੇਰੋਜ਼ਗਾਰੀ ਦਾ ਪੰਗਾ।
ਨੌਕਰੀ ਮਿਲਦੀ ਜੀ ਤਗੜੇ ਲੋਕਾਂ ਨੂੰ, ਗਰੀਬ ਜਨਤਾ ਨੂੰ ਕੋਈ ਨੌਕਰੀ ਨਹੀਂ ਹੈਗੀ। ਮਜੀਠੇ ਦੇ ਵਿੱਚ ਬੈਠੇ ਜੋ ਤੁਸੀਂ, ਘਰ ਘਰ ਜਾ ਕੇ ਪੁੱਛ ਲਓ ਕਿਸੇ ਨੂੰ ਨੌਕਰੀ ਮਿਲੀ ਆ, ਕਿਸੇ ਨੂੰ ਨਹੀਂ ਮਿਲੀ। ਠੀਕ ਆ, ਮਿਲੀਆਂ ਹੋਣਗੀਆਂ, ਪਰ ਅਮੀਰ ਲੋਕਾਂ ਨੂੰ ਮਿਲੀਆਂ, ਗਰੀਬ ਨੂੰ ਕਿਸੇ ਨੂੰ ਨੌਕਰੀ ਨਹੀਂ ਮਿਲੀ।
ਕਿਉਂਕਿ ਪੜ੍ਹੇ ਲਿਖੇ ਗਰੀਬ ਵੀ ਉਹਨਾਂ ਨੂੰ ਨੌਕਰੀ ਨਹੀਂ।
ਨਹੀਂ ਮਿਲੀ, ਨਹੀਂ ਮਿਲੀ। ਮਜੀਠੇ 'ਚ ਦੱਸ ਦੇ ਕੋਈ ਬਾਂਹ ਖੜੀ ਕਰਕੇ ਕਿ ਮਜੀਠੇ 'ਚ ਨੌਕਰੀ ਨਵੀਂ ਸਰਕਾਰ 'ਚ ਮਿਲ ਗਈ ਹੈ। ਠੀਕ ਹੈ, ਬਾਹਰ ਮਿਲੀ ਹੋਊਗੀ, ਮੈਂ ਇਹ ਗੱਲ ਨੂੰ ਸਹਿਮਤ ਕਰਦਾ ਆ ਕਿ ਬਾਹਰ ਮਿਲੀ ਆ, ਇੱਥੇ ਕੋਈ ਨਹੀਂ ਮਿਲੀ ਕਿਸੇ ਨੂੰ।
ਹੋਰ ਮੁੱਦਾ ਕੀ ਹੈ ਤੁਹਾਡਾ?
ਹੋਰ ਮੁੱਦਾ ਇੱਥੇ ਵੇਖੋ, ਸਮੈਕ ਆਖਰਾਂ ਦੀ ਵਿਕਣ ਦੀ ਆ। ਜੇ ਅੱਗੇ ਕਾਂਗਰਸ ਦੀ ਸਰਕਾਰ ਆਈ, ਉਹਦੇ ਕੋਲ ਵੀ ਨਹੀਂ ਨੱਥ ਪਾਈ ਗਈ, ਝਾੜੂ ਦੀ ਆਈ, ਇਹਦੇ ਕੋਲ ਵੀ ਨਹੀਂ ਨੱਥ ਪਾਈ ਗਈ। ਸਾਹਮਣੇ ਪੰਜਾਬ ਨੈਸ਼ਨਲ ਬੈਂਕ ਜੋ, ਉੱਥੋਂ ਜਾ ਕੇ ਪਹਿਲਾਂ ਪੰਜਾਂ ਦਿਨਾਂ ਦੀ ਗੱਲ ਹੈ, ਕੁੜੀ ਪੈਸੇ ਕਢਾ ਕੇ ਲਿਆਈ ਆ, ਸ਼ਾਮ ਦਾ ਟਾਈਮ ਹੀ, ਤੇ ਉਹ ਝਰਾਟ ਮਾਰ ਕੇ ਚੋਰ ਆਏ, ਖੋਹ ਗਾਂਹ ਗਏ। ਸਮੈਕੀਆਂ ਦਾ ਕੰਮ ਹੈ ਜੀ। ਮੈਂ ਤਾਂ ਇਹੋ ਕਹਿੰਦਾ ਵੀ ਇੱਕ ਇਹ ਬੇਰੁਜ਼ਗਾਰੀ ਖਤਮ ਹੋਵੇ, ਆਹ ਨਸ਼ਾ ਖਤਮ ਹੋਵੇ, ਤੇ ਵੋਟ ਤੇ ਇਹਨੂੰ ਪਾਉਣੀ ਲੋਕਾਂ ਨੇ।
ਵੋਟ ਪਾਓਗੇ ਤੁਸੀਂ?
ਵੋਟ ਪਾਵਾਂਗੇ। ਵੋਟ ਤੇ ਵੋਟ ਇਹੋ ਵੇਖਣਾ ਆ ਕਿ ਗਾਂਹ ਬਾਰੇ ਕਿੰਨਾ ਚੰਗੇ ਕੰਮ ਕਰਨ।
ਪਰ ਕੀ ਵੇਖ ਕੇ?
ਹਾਲੇ ਤੱਕ ਤਾਂ ਦੋਵਾਂ ਸਾਲਾਂ 'ਚ ਇੰਨੇ ਹੋਏ ਵੀ ਨਹੀਂ ਆ, ਮਜੀਠੇ ਹਲਕੇ 'ਚ ਵੀ ਨਹੀਂ ਹੋਏ, ਤੇ ਬਾਕੀ ਦਾ ਤੁਹਾਨੂੰ ਪਤਾ ਹੀ ਆ।
ਜੀ ਬਿਲਕੁਲ ਜੀ, ਮਜੀਠੇ ਹਲਕੇ ਦੇ ਵਿੱਚ ਫਿਰ ਉਹੀ ਮੁੱਦਾ ਬੇਰੋਜ਼ਗਾਰੀ ਦਾ। ਜੇ ਬੇਰੋਜ਼ਗਾਰੀ ਖਤਮ ਹੋਏਗੀ ਤੇ ਨਸ਼ਾ ਖਤਮ ਹੋਏਗਾ, ਨਸ਼ਾ ਖਤਮ ਹੋਏਗਾ ਤੇ ਜਿਹੜੀ ਲੁੱਟਾਂ ਖੋਹਾਂ ਖਤਮ ਹੋਣਗੀਆਂ। ਸਾਡੇ ਨਾਲ ਇੱਕ ਬਜ਼ੁਰਗ ਵੀ ਬੈਠੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ, ਇਹਨਾਂ ਨੇ ਵੀ ਵੋਟਾਂ ਪਾਣੀਆਂ ਹੋਣਗੀਆਂ। ਕੀ ਨਾਮ ਜੀ ਤੁਹਾਡਾ?
ਸੰਤੋਸ਼ ਕੁਮਾਰੀ।
ਅਹ ਬੀਜੀ, ਕਿੰਨੀ ਉਮਰ ਹੈ ਤੁਹਾਡੀ?
ਉਮਰ ਮੇਰੀ ਹੈਗੀ ਆ ਅੱਸੀ ਪੰਜਾਸੀ ਸਾਲ ਦੀ।
ਕਿੰਨੀ ਦੇਰ ਤੋਂ ਵੋਟਾਂ ਪਾ ਰਹੇ ਜੇ, ਹੁਣ ਫਿਰ ਵੋਟਾਂ ਆ ਗਈਆਂ?
ਵੋਟਾਂ ਆ ਗਈਆਂ, ਬਣਿਆ ਕੁਛ ਨਹੀਂ। ਬੱਚੇ ਤੇ ਬੇਰੁਜ਼ਗਾਰੇ ਫਿਰਦੇ ਆ, ਕੁਛ ਨਹੀਂ ਬਣਿਆ, ਨਾ ਕਿਸੇ ਸੁਣੀ ਆ। ਹੈਂ, ਆ ਮੈਂ ਡਿੱਗ ਪਈ ਆ, ਚੂੜਾ ਟੁੱਟ ਗਿਆ ਇੱਥੇ, ਕਿਸੇ ਨਹੀਂ ਸੁਣੀ, ਬਾਤ ਹੀ ਨਹੀਂ ਪੁੱਛੀ ਕਿਸੇ। ਜਿਨ੍ਹਾਂ ਨੂੰ ਸਾਰੀ ਉਮਰ ਵੋਟਾਂ ਪਾਈਆਂ ਨਾ, ਬਾਤ ਨਹੀਂ ਉਹਨਾਂ ਪੁੱਛੀ।
ਐਤਕੀ ਕਿਵੇਂ ਵੋਟ ਪਾਓਗੇ ਫਿਰ?
ਵੋਟ ਤਾਂ ਪਾਵਾਂਗੇ, ਵੋਟ ਉੱਥੇ ਹੀ ਪਾਵਾਂਗੇ ਜਿੱਥੇ ਸਾਡਾ ਮਨ ਆ। ਬਾਕੀ ਇਹ ਪਰ ਬਾਅਦ ਵਿੱਚ ਸੁਣਦੇ ਨਹੀਂ ਗੇ।
ਕੋਈ ਮਰ ਜੇ, ਜੀ ਜੇ, ਬਸ ਉਹ ਐ ਹੁਣ ਦੀ ਘੜੀ ਉਹਨਾਂ ਨੇ ਜੀ ਸਦਕੇ ਕਰਨਾ ਆ, ਬਾਅਦ ਚ ਨਹੀਂ ਕਰਨਾ।
ਤੇ ਜਿਹੜਾ ਤੁਸੀਂ ਮੁੱਦੇ ਰੱਖੋਗੇ, ਹਰ ਕੈਂਡੀਡੇਟ ਤੁਹਾਡੇ ਕੋਲ ਆਏਗਾ, ਉਹਨਾਂ ਕੋਲੋਂ ਸਭ ਤੋਂ ਪਹਿਲਾਂ ਮੁੱਦਾ ਕੀ ਹੋਊਗਾ? ਤੁਸੀਂ ਇੱਕ ਗ੍ਰਹਿਣੀ ਵੀ ਜੇ, ਤੁਸੀਂ ਘਰ ਦਾ ਖਰਚਾ ਵੀ ਚਲਾਉਂਦੇ ਜੇ, ਤੁਸੀਂ ਘਰ ਦੇ ਰੋਟੀ ਪਾਣੀ ਵੀ ਬਣਾਉਂਦੇ ਜੇ, ਕੀ ਮੁੱਦਾ ਹੋਣਾ ਚਾਹੀਦਾ?
ਮੁੱਦਾ ਹੋਣਾ ਚਾਹੀਦਾ ਆ ਬੱਚਿਆਂ ਦੇ ਕਾਰੋਬਾਰਾਂ ਨੂੰ ਸੁਣਨ, ਕੋਈ ਮਾੜਾ ਚੰਗਾ ਕੰਮ ਪੈਂਦਾ ਆ ਤੇ ਉਹਦੀ ਬਾਤ ਪੁੱਛਣ।
ਘਰੇਲੂ ਮੁੱਦਾ ਕੀ ਰੱਖੋ? ਜਨਾਨੀਆਂ ਦਾ ਮੁੱਦਾ ਕੀ ਰੱਖੋ?
ਘਰੇਲੂ ਮੁੱਦਾ, ਜਨਾਨੀਆਂ ਦਾ ਮੁੱਦਾ ਇਹੋ ਹੀ ਆ ਵੀ ਕੋਈ ਸਾਡੀ ਜਨਾਨੀ ਕਿਹੜਾ ਕੋਈ ਬਾਹਰ ਜਾਂਦੀ ਹੈ, ਤੇ ਸਾਡੇ ਬੱਚੇ ਪੜ੍ਹੇ ਆ, ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ।
ਬਿਲਕੁਲ ਜੀ, ਬੱਚਿਆਂ ਪੜ੍ਹੇ ਲਿਖੇ ਬੱਚਿਆਂ ਨੂੰ ਨੌਕਰੀਆਂ ਮਿਲਣਾ ਚਾਹੀਦੀਆਂ। ਜਿਹੜੀ ਇੱਕ ਬਜ਼ੁਰਗ ਨੇ ਵੀ ਦੱਸਿਆ ਕਿ ਆਪਾਂ ਵੋਟਾਂ ਪਾਉਂਦੇ ਹਾਂ ਪਰ ਸਾਨੂੰ ਕੋਈ ਪੁੱਛਦਾ ਨਹੀਂ, ਸਾਨੂੰ ਪੁੱਛਦਾ ਕੋਈ ਨਹੀਂ। ਜੇ ਸਾਨੂੰ ਪੁੱਛੇ ਤੇ ਆਪਾਂ ਉਹਨਾਂ ਨਾਲ ਗੱਲ ਵੀ ਕਰੀਏ। ਵੋਟਾਂ ਲੈਣ ਵਾਸਤੇ ਸਾਡੇ ਕੋਲ ਆ ਜਾਣਗੇ, ਪਰ ਉਸ ਤੋਂ ਬਾਅਦ ਸਾਨੂੰ ਇਸ ਸਾਨੂੰ ਇਸ ਤਰ੍ਹਾਂ ਛੱਡ ਦੇਣਗੇ ਕਿ ਜਿਵੇਂ ਸਾਨੂੰ ਜਾਣਦੇ ਨਹੀਂ। ਗੱਲ ਕਰਦੇ ਹਾਂ ਹੋਰ ਦੁਕਾਨਦਾਰਾਂ ਨਾਲ ਜਿਹੜੇ ਇਸ ਵੇਲੇ ਇੱਥੇ ਬੈਠੇ ਨੇ, ਉਹਨਾਂ ਨਾਲ ਵੀ ਗੱਲ ਕਰਕੇ ਜਾਣਦੇ ਹਾਂ ਕਿ ਕੀ ਉਹਨਾਂ ਦੀ ਆਵਾਜ਼ ਹੈ, ਕੀ ਉਹਨਾਂ ਦਾ ਕਹਿਣਾ ਹੈ। ਕੀ ਨਾਮ ਜੀ ਤੁਹਾਡਾ?
ਸਵਰਨ ਸਿੰਘ ਜੀ।
ਸਵਰਨ ਸਿੰਘ ਜੀ, ਇਲੈਕਸ਼ਨ ਆ ਗਏ ਨੇ, ਵੋਟਾਂ ਪਾਓਗੇ?
ਪਾਵਾਂਗੇ ਜੀ, ਜ਼ਰੂਰ ਜ਼ਰੂਰ ਪਾਵਾਂਗੇ।
ਕਿਸ ਤਰ੍ਹਾਂ ਦੇ ਕੈਂਡੀਡੇਟ ਨੂੰ? ਕਿਸ ਤਰ੍ਹਾਂ ਦੇ ਕੈਂਡੀਡੇਟ?
ਅਸੀਂ ਉਸ ਕੈਂਡੀਡੇਟ ਨੂੰ ਵੋਟ ਪਾਵਾਂਗੇ ਜੋ ਪੰਜਾਬ ਦੇ ਹਿੱਤ ਦੀ ਗੱਲ ਕਰੇਗਾ, ਜੋ ਪੰਜਾਬ ਦੇ ਹੱਕਾਂ ਦੀ ਗੱਲ ਕਰੇਗਾ, ਜੋ ਪੰਜਾਬ ਦੀ ਬਿਹਤਰੀ ਦੀ ਗੱਲ ਕਰੇਗਾ।
ਜਿਹੜੇ ਪਹਿਲਾਂ ਗੱਲਾਂ ਹੋਈਆਂ ਉਹ ਕਿਸ ਤਰ੍ਹਾਂ ਦੀਆਂ
ਗੱਲਾਂ? ਪੰਜਾਬ ਲੈਵਲ ਤੇ ਗੱਲ ਕਰੀਏ, ਵਪਾਰੀ ਵਰਗ, ਮਜ਼ਦੂਰ ਵਰਗ, ਕਿਸਾਨ ਵਰਗ ਜੋ ਇਹਨਾਂ ਦੇ ਨਾਲ ਸਹੀ ਚੱਲਿਆ, ਜੋ ਸਹੀ ਕੀਤਾ, ਉਸ ਕੈਂਡੀਡੇਟ ਨੂੰ, ਉਸ ਪਾਰਟੀ ਨੂੰ ਤਰਜੀਹ ਦੇਣੀ ਚਾਹੀਦੀ ਆ। ਲੇਕਿਨ ਜੋ ਆਪ ਤੇ ਲੋਕਾਂ ਨੂੰ ਆਸ ਸੀ, ਮੈਂ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਗੱਲ ਕਰਨਾ, ਬਿਲਕੁਲ ਬੇਝਿਜਕ ਹੋ ਕੇ ਗੱਲ ਕਰਾਂਗਾ, ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਗੱਲ ਕਰਾਂਗਾ। ਜੋ ਆਪ ਤੋਂ ਲੋਕਾਂ ਨੂੰ ਉਮੀਦ ਸੀ, ਚਾਹੇ ਅਸੀਂ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹਾਂ, ਉਹ ਮੈਨੂੰ ਪਤਾ ਕਿਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ, ਆਪ ਤੋਂ ਇਹ ਉਮੀਦ ਸੀ ਵੀ ਇਹਨਾਂ ਨੇ ਬਦਲਾਅ ਦੀ ਗੱਲ ਕੀਤੀ ਆ, ਬਹੁਤ ਵਧੀਆ ਬਦਲਾਅ ਹੋਏਗਾ, ਬੜੀ ਤਕਨੀਕ ਦੇ ਨਾਲ ਇਹ ਪੰਜਾਬ ਨੂੰ ਚਲਾਉਣਗੇ। ਲੇਕਿਨ ਮੈਂ ਸਮਝਦਾ ਕਿ ਇਹਨਾਂ ਨੂੰ ਇੱਕ ਪਰਸੈਂਟ ਵੀ ਉਸ ਗੱਲ ਦੇ ਵਿੱਚੋਂ ਕੋਈ ਤਕਨੀਕ ਨਹੀਂ ਆਈ, ਕੋਈ ਸਹੀ ਚਲਾ ਨਹੀਂ ਪਾ ਰਹੇ, ਕੋਈ ਸਹੀ ਗੱਲ ਨਹੀਂ ਹੋ ਰਹੀ। ਜੋ ਬਾਹਰਲੇ ਪਿੰਡਾਂ ਦੇ ਵਿੱਚ, ਹਲਕਿਆਂ ਦੇ ਵਿੱਚ ਵੇਖੋ ਤੁਸੀਂ, ਕਾਲੀਆਂ ਝੰਡੀਆਂ ਨਾਲ ਇਹਨਾਂ ਦਾ ਸਵਾਗਤ ਹੋ ਰਿਹਾ, ਕੋਈ ਪਿੰਡ 'ਚ ਨਹੀਂ ਵੜਨ ਦੇ ਰਿਹਾ।
ਮਸਲੇ ਕੀ ਰਹਿਣਗੇ ਤੁਹਾਡੇ? ਜਦੋਂ ਤੁਹਾਡੇ ਕੋਲ ਕੈਂਡੀਡੇਟ ਆਣਗੇ ਉਹਨਾਂ ਨੂੰ ਕੀ ਮਸਲੇ ਦੱਸੋਗੇ? ਤੁਸੀਂ ਵਪਾਰੀ ਜੇ, ਦੁਕਾਨਦਾਰ ਜੇ।
ਉਹਨਾਂ ਨੂੰ ਜਿਹੜੇ ਮਸਲੇ ਸਾਡੇ ਦੱਸਣ ਵਾਲੇ ਨੇ ਨਾ, ਸਭ ਤੋਂ ਪਹਿਲਾ ਮਸਲਾ ਜਿਹੜਾ ਸਾਡਾ ਪੰਜਾਬ ਦਾ, ਉਹ ਬੇਰੁਜ਼ਗਾਰੀ ਦਾ।
ਕਿੰਨੇ ਹਜ਼ਾਰ ਬੱਚਾ ਜੋ ਅੱਜ ਤੋਂ ਸੋਲਾਂ ਸਤਾਰਾਂ ਸਾਲ।
ਪਰ ਆਪ ਸਰਕਾਰ ਕਹਿੰਦੀ ਆਪਾਂ ਬਹੁਤ ਨੌਕਰੀਆਂ ਦੇ ਦਿੱਤੀਆਂ।
ਬਿਲਕੁਲ, ਇਹ ਦੱਸਣ ਤਾਂ ਸਹੀ। ਮੈਂ ਸਮਝਦਾ ਵੀ ਜਿੰਨੀਆਂ ਨੌਕਰੀਆਂ ਇਹਨਾਂ ਦੇਣ ਵਾਸਤੇ ਕਿਹਾ ਸੀ, ਮੈਂ ਸਮਝਦਾ ਵੀ ਦੋ ਤੋਂ ਚਾਰ ਪਰਸੈਂਟ ਨੌਕਰੀ ਨਹੀਂ ਮਿਲੀ ਹੋਈ। ਜੋ ਵੀ ਮਿਲੀ ਹੋਏਗੀ, ਉਹਦਾ ਕੋਈ ਦਾਏਂ ਬਾਏਂ ਗੱਲ ਕਰਕੇ ਇਹਨਾਂ ਨੌਕਰੀ ਦਿੱਤੀ ਹੋਏਗੀ, ਪ੍ਰੋਪਰ ਨੌਕਰੀ ਨਹੀਂ ਮਿਲੀ।
ਤੇ ਦੂਜਾ ਮਸਲਾ ਕੀ?
ਦੂਸਰਾ ਮਸਲਾ ਇਹ ਇੱਕ ਬੇਰੁਜ਼ਗਾਰੀ ਦਾ ਆ ਗਿਆ। ਦੂਜਾ ਮਸਲਾ ਕਿਸਾਨੀ ਦਾ। ਵੇਖੋ, ਅੱਜ ਤਿੰਨ ਤੋਂ ਚਾਰ ਸਾਲ ਕਿਸਾਨ ਸੜਕਾਂ ਤੇ ਰੁਲ ਰਿਹਾ, ਕਿਸਾਨ ਰੇਲਾਂ ਤੇ ਰੁਲ ਰਿਹਾ, ਕਿਸਾਨ ਸ਼ੰਭੂ ਬਾਰਡਰ ਤੇ ਰੁਲ ਰਿਹਾ, ਕਿਸਾਨ ਦਿੱਲੀ ਰੁਲ ਰਿਹਾ। ਅੱਜ ਬੀਜੇ ਵਾਲੀ ਬੀਜੇਪੀ ਵਾਲੇ ਜੋ ਪੰਜਾਬ ਤੇ ਰਾਜ ਦਾ ਦਾਅਵਾ ਕਰਨਾ ਚਾਹੁੰਦੇ ਨੇ, ਉਹ ਨਾਮੁਮਕਿਨ ਗੱਲ ਹੈ ਇੱਕ। ਵੇਖੋ, ਆਪਾਂ ਕਿਸੇ ਕਿਸਾਨ ਨੂੰ, ਕਿਸੇ ਕਿਸਾਨੀ ਦੇ ਨਾਲ ਸਾਡਾ ਵਪਾਰ ਵਰਗ ਜੁੜਿਆ, ਸਾਡਾ ਮਜ਼ਦੂਰ ਵਰਗ ਜੁੜਿਆ, ਹਰ ਵਰਗ ਜਿਹੜਾ, ਈਵਨ ਇੱਥੋਂ ਤੱਕ ਜਿਹੜਾ ਮੁਲਾਜ਼ਮ ਵਰਗ ਆ ਉਹ ਵੀ ਸਾਡਾ। ਕਿਉਂ? ਸਾਡਾ ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ, ਸਾਰੇ ਜਿਹੜੇ ਕਾਰੋਬਾਰ ਚੱਲਦੇ ਨੇ ਉਹ ਖੇਤੀ ਤੋਂ ਚੱਲਦੇ।
ਹਲਕਾ Majitha ਦੇ ਤੁਸੀਂ ਨਿਵਾਸੀ ਜੇ, ਕਿਸ ਤਰ੍ਹਾਂ ਦਾ Majitha ਵਿਧਾਨ ਸਭਾ ਹਲਕਾ Majitha ਤੇ ਲੋਕ ਸਭਾ ਹਲਕਾ ਮਜੀ- ਅਹ Amritsar ਦਾ ਅਹ ਇੱਕ ਵਿਧਾਨ ਸਭਾ ਹਲਕਾ, ਪਹਿਲਾਂ ਕੀ ਸੀ ਤੇ ਹੁਣ ਕੀ ਹੈ, ਤੇ ਹੁਣ ਆਉਣ ਵਾਲੀ ਜਿਹੜੀ ਸਰਕਾਰ ਲੋਕ ਸਭਾ ਦੇ ਵਿੱਚ ਜਿਹੜੀ ਸੈਂਟਰ 'ਚ ਬਣਨੀ ਹੈ, ਉਹਦੇ ਨਾਲ ਕਿਵੇਂ ਜੋੜਦੇ?
ਵੇਖੋ, ਸੈਂਟਰ ਦੇ ਵਿੱਚ ਜਦੋਂ ਅਕਾਲੀਆਂ ਦਾ ਬੀਜੇਪੀ ਦੇ ਨਾਲ ਅਲਾਇੰਸ ਸੀ, ਸਾਨੂੰ ਬਹੁਤ ਆਸਾਂ ਸੀ ਸੈਂਟਰ ਤੋਂ, ਲੇਕਿਨ ਉਹਨਾਂ ਆਸਾਂ ਤੇ ਪਾਣੀ ਫਿਰਿਆ। ਉਸ ਤੋਂ ਬਾਅਦ ਅਕਾਲੀ ਉਹਨਾਂ ਨੂੰ ਵੱਖ ਹੋਏ ਨੇ। ਲੇਕਿਨ ਮੈਂ ਸਮਝਦਾ ਕਿ ਸ਼ਾਇਦ ਮੇਰੀ ਇਸ ਗੱਲ ਨੂੰ ਪਾਰਟੀਬਾਜ਼ੀ ਦੇ ਵਿੱਚ ਲੈ ਲੈਣਾ ਸੁਣਨ ਵਾਲਿਆਂ ਨੇ, ਲੇਕਿਨ ਜੋ ਹਲਕੇ ਮਜੀਠੇ ਦਾ, ਜੋ ਪੰਜਾਬ ਦਾ ਜੇ ਸੋਚਿਆ ਕਿਸੇ, ਤਾਂ ਉਹ ਅਕਾਲੀ ਸਰਕਾਰ ਨੇ ਸੋਚਿਆ।
ਬਿਲਕੁਲ ਜੀ, ਜੋ ਸੋਚਿਆ ਉਹ ਇਸ ਵੇਲੇ ਸੋਚਣ ਦੀ ਗੱਲ ਕਰ ਰਹੇ ਨੇ, ਅਕਾਲੀ ਸਰਕਾਰ ਨੇ ਸੋਚਿਆ। ਆਪਾਂ ਹੋਰ ਵੀ ਸਾਰੇ ਮਜੀਠੇ ਹਲਕੇ ਦੇ ਆਵਾਮ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹਨਾਂ ਕੋਲ ਪੁੱਛਦੇ ਹਾਂ ਕਿ ਕੀ ਕਹਿਣਾ ਚਾਹੁੰਦੇ ਆ ਜੀ। ਕੀ ਨਾਂ ਜੀ ਤੁਹਾਡਾ?
ਰਜੇਸ਼ ਕੁਮਾਰ ਜੀ।
ਰਜੇਸ਼ ਕੁਮਾਰ ਜੀ, ਅਹ ਵੋਟਾਂ ਆ ਗਈਆਂ, ਵੋਟਾਂ ਸ਼ਾਇਦ ਪਾਓਗੇ ਵੀ ਕਿ ਨਹੀਂ ਪਾਓਗੇ ਤੁਸੀਂ ਦੇਖਣਾ, ਠੀਕ ਹੈ। ਕਿਸ ਤਰ੍ਹਾਂ ਦੇ ਕੈਂਡੀਡੇਟ ਤੁਸੀਂ ਚੁਣਨਾ ਚਾਹੁੰਦੇ ਹੋ? ਬੜੇ ਕੈਂਡੀਡੇਟ ਆਣੇ ਹਨ ਤੁਹਾਡੇ ਕੋਲ।
ਕੈਂਡੀਡੇਟ ਉਹ ਜੀ ਜਿਹੜਾ ਸਭ ਤੋਂ ਮੇਨ ਜਿਹੜਾ ਮੁੱਦਾ ਪੰਜਾਬ ਦੇ ਨਸ਼ੇ ਦਾ ਸਭ ਤੋਂ ਵੱਧ ਮੁੱਦਾ ਵਾ। ਇਹਨੇ ਘਰ ਘਰ ਜਿਹੜਾ ਮੌਜੂਦਾ ਮੁੱਖ ਮੰਤਰੀ ਹੈ, ਘਰ ਘਰ ਨੌਕਰੀਆਂ ਵੰਡੀਆਂ, ਘਰ ਘਰ ਨਸ਼ਾ ਵੰਡਤਾ, ਹਰ ਘਰ 'ਚ ਨਸ਼ਾ ਵਾ। ਸਾਡੇ ਪਿੰਡ ਹੈ ਜੀ ਲਾਗੇ ਇੱਕ ਕੈਰੋ ਨੰਗਲ, ਇੱਕ ਵੀ ਉੱਥੇ ਨੌਜਵਾਨ, ਸਾਰੇ ਨੌਜਵਾਨ ਬਾਹਰ ਚਲ ਗਏ ਆ, ਸਿਰਫ ਬਜ਼ੁਰਗ ਹੀ ਰਹਿ ਗਏ ਇੱਥੇ।
ਕੀ ਕਾਰਨ ਆ?
ਉਹ ਬੇਰੁਜ਼ਗਾਰੀ, ਕੰਮ ਨਹੀਂ, ਨਸ਼ੇ ਦਾ ਕਾਰੋਬਾਰ, ਦਲਦਲ ਬੱਚੇ ਫੜ, ਹਰ ਮਾਂ ਪਿਓ ਚਾਹੁੰਦਾ ਵੀ ਬੱਚੇ ਉਹਨਾਂ ਦੇ ਇਸ ਦਲਦਲ ਤੋਂ ਬਾਹਰ ਨਿਕਲਣ, ਇਸ ਕਰਕੇ ਮਤਲਬ ਬਾਹਰ ਵਾਲੀ ਜਹਾਜ਼ ਹੀ ਚੜ੍ਹਾਈ ਜਾਂਦੇ ਆ।
ਕਿਸ ਤਰ੍ਹਾਂ ਦੇ ਕੈਂਡੀਡੇਟ ਨੂੰ ਵੋਟ ਪਾਓ?
ਕੈਂਡੀਡੇਟ ਜਿਹੜਾ ਨਸ਼ਾ ਖਤਮ ਕਰੇ, ਬੇਰੁਜ਼ਗਾਰੀ ਖਤਮ ਕਰੇ। ਵਪਾਰ ਤੇ ਰਹੇ ਨਹੀਂ ਜੇ, ਕੰਮ ਕਾਰ ਤੇ ਰਹੇ ਨਹੀਂ ਹੁਣ ਇੱਥੇ, ਟਾਈਮ ਹੀ ਪਾਸ ਹੋਣ ਡਿਆ।
ਹੋਰ ਵੀ ਸਾਡੇ ਨਾਲ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਭੁਪਿੰਦਰ ਸਿੰਘ ਜੀ।
ਭੁਪਿੰਦਰ ਸਿੰਘ ਜੀ, ਵੋਟਾਂ ਆਈਆਂ, ਲੋਕ ਸਭਾ ਵੋਟਾਂ, ਹਲਕਾ Majitha ਦੇ ਵਿਧਾਨ ਸਭਾ ਹਲਕਾ Majitha ਦੇ ਤੁਸੀਂ ਵਸਨੀਕ ਹੋ, ਕੀ ਸੋਚ,
ਹਾਂਜੀ, ਠੀਕ ਹੈ, ਠੀਕ ਹੈ। ਵੇਖੋ ਜੀ, ਵੋਟ ਤੇ ਪਾਉਣੀ ਹਰ ਇੱਕ ਨੇ, ਕਿਸੇ ਨੇ ਉੱਧਰ ਪਾਤੀ, ਕਿਸੇ ਨੇ ਉੱਧਰ ਪਾਤੀ, ਪਰ ਜਿਹੜਾ ਕੰਮ ਕਰਦਾ ਹੈ, ਉਹਨਾਂ ਨੂੰ ਪਹਿਲ ਦੇਣੀ ਆ। ਜਿਹਨੇ ਕੰਮ ਕੀਤੇ ਆ ਉਹਨਾਂ ਨੂੰ ਹਰ ਕੋਈ ਵੋਟਰ ਨੇ ਉਹ ਮਤਲਬ ਕਿ ਉਹਨੂੰ ਉਹ ਪੱਕੇ ਹੀ ਨੇ। ਤੇ ਜੇ ਠੀਕ ਆ, ਜੇ ਮਤਲਬ ਕੋਈ ਵੀ ਕੰਮ ਗਾ ਕੋਈ ਸਰਕਾਰ ਆਵੇ, ਇਹ ਨਹੀਂ ਅਕਾਲੀ ਹੋਏ ਜਾਂ ਆਮ ਪਾਰਟੀ ਆ, ਕੋਈ ਵੀ ਆ, ਭਾਜਪਾ ਆ, ਕੋਈ ਵੀ ਆ, ਕੰਮ ਕੰਮ ਨਾ ਵੱਜੇ ਲੋਕ। ਜੇ ਕੰਮ ਨਹੀਂ ਤੇ ਕੋਈ ਨਹੀਂ।
ਕਿਸ ਤਰ੍ਹਾਂ ਦੇ ਕੰਮ ਹੋਣੇ ਚਾਹੀਦੇ?
ਕੰਮ ਵੇਖੋ, ਕਈ ਵਾਰ ਇਹ ਆ ਵੀ ਮਾੜਾ ਕੰਮ ਨਹੀਂ, ਚੰਗਾ ਕਿਸੇ ਨੂੰ ਕਵੇ, ਕਿਸੇ ਨੂੰ ਕੋਈ ਕਵੇ ਵੀ ਆਹ ਕੰਮ ਨੌਕਰੀ ਆ ਬੱਚੇ ਦੇ, ਪੜ੍ਹਿਆ ਲਿਖਿਆ ਬੀ ਐਡ ਆ ਕੋਈ। ਆਮ ਪਾਰਟੀ ਦੇ ਮੰਨ ਲਓ ਵੀ ਜੇ ਕੋਈ ਨੇ ਆਪਣਾ ਭਗਵੰਤ ਮਾਨ ਨੇ ਕੋਈ ਬੱਚੇ ਰੱਖੇ ਨੇ, ਹਾਂਜੀ, ਚਲੋ ਬੱਚੇ ਉਹਨਾਂ ਨੂੰ ਪੱਕੇ ਬਣ ਗਏ, ਵੋਟ ਪੱਕੀ ਪਊਗੀ, ਉਹ ਤਾਂ ਹੈ ਹੀ ਨਹੀਂ। ਤੇ ਜੇ ਸਾਡੇ ਬੱਚਿਆਂ ਨੂੰ ਨੌਕਰੀ ਮਿਲੀ ਆ ਜਾਂ ਚੰਗਿਆਂ ਨੂੰ, ਤਾਂ ਅਸੀਂ ਉੱਧਰ ਪਾਉਣੀ ਆ। ਯਾਰ ਕੋਈ ਹੈ ਨਹੀਂ ਕੰਮ। ਇਹ ਵੀ ਆ ਵਿਕਾਸ ਪੱਖੋਂ ਵੀ ਕੰਮ ਹੈਗੇ ਨੇ ਕੋਈ, ਜੋ ਮੰਨ ਲਓ ਵੀ ਕਈ ਕੰਮ ਨੇ ਵਿਕਾਸ ਪੱਖੋਂ ਹੋਣੇ ਚਾਹੀਦੇ ਆ।
ਹੋਏ ਵਿਕਾਸ?
ਹਾਂ, ਹੋਏ ਆ। ਇੱਥੇ ਮਜੀਠੀਆ ਸਾਹਿਬ ਨੇ ਕੀਤਾ ਵਿਕਾਸ ਦਾ ਕੰਮ। ਪੱਕੀ ਵੋਟ ਹੈਗੀ ਆ ਜਿਹੜੀ ਪੱਕੀ, ਉਹਨੂੰ ਹਿਲਾ ਨਹੀਂ ਸਕਦਾ। ਬਹੁਤ ਮਾੜਾ ਜੋ ਪੜ੍ਹਿਆ ਲਿਖਿਆ ਬੱਚੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਉਹ ਬਾਹਰ ਭੱਜ। ਵੇਖੋ, ਕਹਿਣ ਠੀਕ ਆ, ਆਪਾਂ ਮੰਨੇ ਹੀ ਦਿੱਤੀਆਂ, ਇਹ ਨਹੀਂ ਵੀ ਨਹੀਂ ਦਿੱਤੀਆਂ, ਠੀਕ ਹੈ ਦਿੱਤੀਆਂ ਹੋਣਗੀਆਂ। ਜਿਹੜੇ ਬੱਚੇ ਮੈਂ ਕਹਿ ਰਿਹਾ ਦਿੱਤੀਆਂ, ਜਿਹੜਾ ਹਰ ਇੱਕ ਮੁੱਖ ਮੰਤਰੀ ਦਾ ਫਰਜ਼ ਬਣਦਾ ਵੀ ਉਹ ਨੌਕਰੀ ਦੇਣੀ। ਜਿਹੜਾ ਹੈ ਪ- ਪੜ੍ਹੇ ਲਿਖੇ ਬੱਚੇ ਭਾਵੇਂ ਕੋਈ ਆ, ਉਹ ਇਹ ਨਾ ਵੇਖੇ ਵੀ ਹੁਣ ਮੇਰਾ ਬੱਚਾ ਟੈਸਟ ਕਲੀਅਰ ਕੀਤਾ, ਉਹਦੇ ਇਹਦੇ 'ਚ ਇਹ ਨਾ ਵੇਖੇ ਵੀ ਮੈਂ ਆਪਣਾ ਸਿਫਾਰਸ਼ ਇਹਨੂੰ ਇਹੋ ਰੱਖਾਂ ਮੈਂ ਨਾ। ਉੱਥੇ ਜਿਹੜਾ ਨੰਬਰ ਦਾ ਵਾਈਜ਼ ਆ, ਉਹਨੇ ਟੈਸਟ ਕਲੀਅਰ ਕੀਤਾ, ਉਹਨੂੰ ਨੌਕਰੀ ਦੇਣੀ ਚਾਹੀਦੀ।
ਬੇਰੋਜ਼ਗਾਰੀ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਮੇਨ ਭਖਦੇ ਮੁੱਦੇ ਨੇ?
ਮੇਨ ਭਖਦੇ ਬੇਰੁਜ਼ਗਾਰੀ ਤੋਂ ਵੇਖੋ ਨਾ, ਬੇਰੁਜ਼ਗਾਰੀ ਬੇਰੁਜ਼ਗਾਰੀ ਪੰਜਾਬ ਤੇ ਵਿਹਲਾ ਹੋ ਗਿਆ ਅੱਜ। ਪੰਜਾਬ ਵਿਹਲਾ ਹੋ ਗਿਆ ਅੱਜ, ਪੰਜਾਬ ਵਿਹਲਾ ਹੋ ਗਿਆ।
ਨਸ਼ਾ ਵੀ ਬਹੁਤ ਜ਼ਿਆਦਾ।
ਨਸ਼ਾ ਬਹੁਤ ਆ। ਨਸ਼ਾ ਤਾਂ ਵੇਖੋ ਨਾ ਕੀ ਕਰੇ, ਨਸ਼ਾ ਕਿਹਨੂੰ ਸਮਝਾਓ।
ਉਦੋਂ ਆਂਦੇ ਸੀ ਇਹਨਾਂ ਹਟਾ ਦੇਣਾ, ਇਹਨਾਂ ਦਾ ਬੇੜਾ ਗਰਕ ਕਰਕੇ ਤੇ ਸਰਕਾਰ ਨੇ ਰਸਤਾ ਹੈ ਜੋ ਕਿਸਾਨਾਂ ਨੂੰ ਕੁੱਟ ਕੁੱਟ ਇਹਨਾਂ ਮਰਵਾਤਾ ਉਧਰ ਹਰਿਆਣੇ ਜਾ ਕੇ। ਇਹ ਭਗਵੰਤ ਮਾਨ ਦੀਆਂ ਮਿਹਰਬਾਨੀਆਂ ਹੋਈਆਂ, ਹੋਰ ਨਹੀਂ ਕਿਸੇ ਦੀਆਂ ਹੋਈਆਂ।
ਉਹਨਾਂ ਨੇ ਕਿਹਾ ਕਿ ਮੈਂ ਰੋ- ਰੋਜ਼ਗਾਰ ਵੀ ਦਿੱਤਾ, ਨਸ਼ਾ ਵੀ ਖਤਮ ਕਰਤਾ।
ਕਿੱਥੋਂ ਕਰਤਾ ਸੀ? ਇੱਧਰ ਦੁਨੀਆ ਤਕਾਲਾ ਲੁੱਟ ਲੈਂਦੇ, ਤੁਰੇ ਜਾਂਦੇ ਨੂੰ ਐਵੇਂ ਲੁੱਟਦੇ ਆ। ਹੈਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਪੈਸੇ ਖੋਲ ਲੈ ਜਿਹੜੇ ਕੋਲ, ਮੁੜ ਕੇ ਜੇ ਕਿਸੇ ਨੇ ਮੈਂ ਪਛਾਣਤਾ ਉਹ ਮਾਰ ਦਿੰਦੇ ਆ।
ਤੇ ਕਿਸ ਤਰ੍ਹਾਂ ਦੀ ਸਰਕਾਰ ਹੋਣੀ ਚਾਹੀਦੀ ਤੁਹਾਡੇ ਖਿਆਲ ਨਾਲ?
ਕੀ ਸਰਕਾਰ ਹੋਵੇ?
ਕਿਸ ਤਰ੍ਹਾਂ ਦੀ ਸਰਕਾਰ ਹੋਣੀ
ਸਰਕਾਰ ਹੋਵੇ ਜਿਹੜੇ ਮਾੜਿਆ ਗਰੀਬਾਂ ਦਾ ਹੀ ਮਦਦ ਕਰੇ, ਇਹ ਥੋੜੀ ਤਗੜਿਆਂ ਦੀ ਸਰਕਾਰ ਹੋਵੇ। ਇਹਦਾ ਬੇੜਾ ਗਰਕ ਕਰਤਾ ਭਗਵੰਤ ਮਾਨ ਨੇ, ਜਿਉਂਦਾ ਬਣ ਗਿਆ। ਨਾ ਕਿਸੇ ਨੂੰ ਕੁੜੀ ਰੁਜ਼ਗਾਰ ਮਿਲਦਾ, ਨਾ ਕਿਸੇ ਨੂੰ ਕੁੜੀ ਕੋਈ ਗੱਲ ਹੀ ਕੰਮ ਨਹੀਂ ਮਿਲਦਾ। ਗਰੀਬ ਤਬਕਾ ਦੇ ਇਹਨਾਂ ਦੇ ਕਿਹੜਾ ਹੱਥ ਔਖਾ ਹੋ ਗਿਆ। ਲੋਕਾਂ ਨੂੰ ਨਹੀਂ ਮੈਂ ਪੰਜੀ ਸੌ ਪੈਨਸ਼ਨ ਕਰੂ ਤੇ ਹਜ਼ਾਰ ਰੁਪਈਆ। ਬੀਬੀਆਂ ਰਸੋਈਆਂ ਉਹ ਕਿੱਥੇ ਰਹੀਆਂ ਹੁਣ ਰਸੋਈਆਂ?
ਹੁਣ ਜਦੋਂ ਤੁਸੀਂ ਸਰਕਾਰ ਬਣਾਉਣਾ ਚਾਹੋ।
ਅਸੀਂ ਆਂਦੇ ਵੀ ਜਿਹੜਾ ਗਰੀਬਾਂ ਦੀ ਮਦਦ ਕਰੇ ਉਹ ਸਰਕਾਰ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਗਰੀਬਾਂ ਦੀ ਮਦਦ ਕਰੇ ਉਹ ਸਰਕਾਰ ਹੋਣੀ ਚਾਹੀਦੀ ਹੈ। ਵਾਕਈ ਵੀ ਉਹੀ ਸਰਕਾਰ ਹੋਣੀ ਚਾਹੀਦੀ ਹੈ, ਕਿਉਂਕਿ
ਤਗੜੇ ਅਡਾਨੀਆਂ ਬਰਤਾਨੀਆਂ ਦੀ ਕਰੇ ਉਹ ਸਰਕਾਰ ਕਾਹਦੀ ਆ? ਜਿਹੜੇ ਅਡਾਨੀਆਂ ਬਟਾਨੀਆਂ ਦੀ ਇੱਥੇ ਗਰੀਬਾਂ ਨੂੰ ਤਾਂ ਲੋਕਾਂ ਦੀ ਰੁਜ਼ਗਾਰ ਖੋਹਣ ਡਏ ਆ।
ਹੋਣ ਦੇ ਕਿ ਨਹੀਂ? ਇਹ ਕਾਰੋਬਾਰ ਸਾਰੇ ਬੰਦ ਇਕੱਠਾ ਕਰ ਦੇਣੇ ਇਹਨਾਂ।
ਗਰੀਬ ਦੀ ਮਦਦ ਜਿਹੜੀ ਸਰਕਾਰ ਕਰੇਗੀ, ਵੋਟ ਉਹਨੂੰ ਹੀ ਜਾਏਗੀ। ਕਿਉਂ? ਕਿਉਂਕਿ ਦੇਖਣ ਚ ਆਇਆ ਹੈ ਕਿ ਹਮੇਸ਼ਾ ਹੀ ਜਿਹੜੇ ਚੰਗੇ ਖਾਂਦੇ ਪੀਂਦੇ ਜਿਹੜੇ ਲੋਕ ਨੇ, ਉਹ ਆਪਣੇ ਵੱਲੋਂ ਖਾਂਦੇ ਪੀਂਦਿਆਂ ਦੀ ਮਦਦ ਹੁੰਦੀ ਹੈ, ਨਾ ਕਿ ਕਿਸੇ ਗਰੀਬ ਦੀ, ਨਾ ਕਿ ਮਿਡਲ ਕਲਾਸ ਦੀ।
ਇਹ ਲਾਰੇ ਲਾ ਲਾ ਝੂਠੇ ਖਾਏ ਨਾ ਪਾਰਟੀ ਨੇ ਲਾ ਲਾ ਲਾਰੇ ਤੇ ਬਣਾ ਲਏ ਇਹਨਾਂ।
ਪਬਲਿਕ ਆਵਾਮ ਦੀ ਆਵਾਜ਼ ਸੁਣੀ ਤੁਸੀਂ, ਉਹਨਾਂ ਦੀਆਂ ਗੱਲਾਂ ਵੀ ਸੁਣੀਆਂ, ਮੁੱਦਾ ਵੀ ਸੁਣਿਆ, ਜਿਹੜਾ ਭਖਦਾ ਮੁੱਦਾ ਉਹਨਾਂ ਨੇ ਬੇਰੋਜ਼ਗਾਰੀ ਦੱਸਿਆ। ਇਸ ਵੇਲੇ ਵਾਕਈ ਹੀ ਜੇ ਬੇਰੋਜ਼ਗਾਰੀ ਖਤਮ ਹੁੰਦੀ ਹੈ ਤੇ ਨਸ਼ਾ, ਲੁੱਟਾਂ ਖੋਹਾਂ, ਭ੍ਰਿਸ਼ਟਾਚਾਰ ਖਤਮ ਹੁੰਦਾ। ਘੱਟੋ ਘੱਟ ਜਿਹੜੇ ਬੱਚੇ ਇੱਥੋਂ ਆਪਣੇ ਪੰਜਾਬ ਨੂੰ ਛੱਡ ਕੇ, ਆਪਣੇ ਭਾਰਤ ਨੂੰ ਛੱਡ ਕੇ ਦੇਸ਼ੋਂ ਵਿਦੇਸ਼ ਜਾਣ ਡੇ ਨੇ, ਘੱਟੋ ਘੱਟ ਉਹ ਤੇ ਇੱਥੇ ਰਹਿਣਗੇ ਤਾਂ ਕਿ ਸਾਡਾ ਪੰਜਾਬ ਫਿਰ ਹੱਸਦਾ ਖੇਡਦਾ ਨਜ਼ਰ ਆਵੇ। ਕੈਮਰਾਮੈਨ ਰਜਿੰਦਰ ਰਾਜ ਨਾਲ ਸੁਨੀਲ ਦੇਵਗਨ, PTC News, Majitha.